Hello friends, welcome to new video. ਜਿਹੜੀ ਅੱਜ ਵਾਲੀ ਵੀਡੀਓ ਉਹ ਬਹੁਤ ਵਧੀਆ ਤੇ ਬਹੁਤ ਖਾਸ ਹੋਣ ਵਾਲੀ ਆ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੇ। ਇਹ ਮੇਰੀ ਪਹਿਲੀ ਵੀਡੀਓ ਆ, ਸੋ ਤੁਸੀਂ ਭਰਵਾਂ ਪਿਆਰ ਦਿਓ ਜੇ ਤੇ ਸਾਰੇ ਵੀਰ ਵੀਡੀਓ ਨੂੰ ਪੂਰਾ ਦੇਖਿਓ ਜੇ। ਸੋ ਅੱਜ ਆਪਾਂ ਗੱਲ ਕਰਨ ਲੱਗੇ ਆ ਕਿ ਪੈਸੇ ਬਾਰੇ। ਜਿਸ ਤਰ੍ਹਾਂ ਕਿ ਆਪਾਂ ਆਪਣਾ ਪੈਸਾ ਕਿਤੇ ਗੁੰਮ ਹੋ ਜਾਂਦਾ ਤੇ ਆਪਾਂ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚੱਲ ਜਾਂਦੇ, ਮੈਂ ਉਹਦੇ ਉਹਦੇ ਬਾਰੇ ਕੁਝ ਬੋਲਣਾ ਚਾਹੁੰਦਾ ਜੋ ਮੇਰੇ ਮਨ 'ਚ ਵਿਚਾਰ ਆ। ਮੈਂ ਕਹਿੰਦਾ ਕਿ ਜਦੋਂ ਆਪਣੇ ਤੋਂ ਕਿਸੇ ਨੇ ਪੈਸਾ ਲੈਣਾ ਹੁੰਦਾ ਵਾ ਨਾ, ਉਦੋਂ ਉਹ ਆਪਣੇ ਆਪਣੇ ਅੱਗੇ ਲਿਫਨ ਤੱਕ ਜਾਂਦਾ ਵਾ, ਤਰਲੇ ਕੱਢੀ ਜਾਂਦਾ ਵਾ। ਜਿਸ ਤਰ੍ਹਾਂ ਕਿ ਕਹਿ ਸਕਦੇ ਕਿ ਉਹ ਕਹਿੰਦਾ ਕਿ ਤੂੰ ਹੀ ਮੇਰਾ ਸਭ ਕੁਝ ਆ, ਬਸ ਮੇਰਾ ਅੱਜ ਦਾ ਟਾਈਮ ਕੱਢ ਦੇ। ਤਾਂ ਆਪਾਂ ਕੀ ਕਰਦੇ ਆ? ਆਪਾਂ ਉਹਦੇ ਝਾਂਸਿਆਂ ਦੇ ਵਿੱਚ ਆ ਜਾਂਦੇ ਆ ਤੇ ਆਪਾਂ ਉਹਨੂੰ ਪੈਸਾ ਜਿਹੜਾ ਆਪਣਾ ਜਿਹੜਾ ਧਨ ਆ ਉਹ ਦੇ ਦਿੰਦੇ ਆ। ਤੇ ਫਿਰ ਕੀ ਹੁੰਦਾ? ਫਿਰ ਉੱਥੋਂ ਕਹਿ ਲਓ ਕਿ ਫਸਟ ਪਾਰਟ ਆ ਜਿਹੜਾ ਲਾਈਫ ਦਾ, ਜਿੱਥੇ ਤੁਸੀਂ ਰਾਜਾ ਬਣੇ ਜੇ ਤੇ ਉਹ ਭਿਖਾਰੀ ਬਣਿਆ ਹੈ। ਤੇ ਜਦੋਂ ਤੁਸੀਂ ਉਹਨੂੰ ਪੈਸੇ ਦੇਤੇ, ਫਿਰ ਕੀ ਹੋਣਾ? ਫਿਰ ਇਹਦੇ ਉਲਟ ਹੋ ਜਾਣਾ ਵਾ। ਫਿਰ ਉਹਨੇ ਰਾਜਾ ਬਣ ਜਾਣਾ, ਤੁਸੀਂ ਭਿਖਾਰੀ ਬਣ ਜਾਣਾ ਵਾ। ਭਿਖਾਰੀ ਕਿਸ ਤਰ੍ਹਾਂ ਬਣਨਾ? ਹੁਣ ਮੈਂ ਇਹ ਗੱਲ ਨੂੰ ਸਿੱਧ ਕਰਕੇ ਤੁਹਾਨੂੰ ਦੱਸਦਾ। ਜਿਸ ਤਰ੍ਹਾਂ ਕਿ ਮੇਰਾ ਦੋਸਤ ਸੀ, ਮੈਂ ਉਹਨੂੰ ਨਾ ਥੋੜੇ ਪੈਸੇ ਦੇਤੇ ਥੋੜੇ ਪੈਸੇ ਦੇਤੇ ਤੇ ਮੈਂ ਮੈਨੂੰ ਮੇਰੇ ਕੋਲ ਦੁਕਾਨ ਤੇ ਆਇਆ, ਮੈਨੂੰ ਕਹਿੰਦਾ ਵੀ ਯਾਰ ਘਰੇ ਵਰਤਣ ਨੂੰ ਪੈਸੇ ਨਹੀਂ ਹੈਗੇ ਤੇ ਥੋੜੇ ਪੈਸੇ ਦੇਈਂ। ਮੈਂ ਇਹਨੂੰ ਪੰਦਰਾਂ ਸੌ ਰੁਪਏ ਨਾ ਆਪਣੀ ਦੁਕਾਨ ਬੰਦ ਕਰਕੇ ਤੇ ਉਹਨਾਂ ਦੇ ਘਰੇ ਜਾ ਕੇ ਤੇ ਦੇ ਆਇਆ। ਫਿਰ ਕੀ ਬਣਿਆ ਕਿ ਮੈਂ ਕੁਝ ਟਾਈਮ ਵੇਟ ਕੀਤੀ, ਉਹਨੇ ਮੈਨੂੰ ਫੇਰ ਇੱਕ ਦਿਨ ਕਾਲ ਕੀਤੀ, ਮੈਨੂੰ ਕਹਿੰਦਾ ਵੀ ਯਾਰ ਪੰਜ ਹਜ਼ਾਰ ਰੁਪਏ ਦੀ ਲੋੜ ਯਾਰ, ਇਹ ਦਵੀਂ। ਮੈਂ ਕਿਹਾ ਯਾਰ ਤੇਰਾ ਕੰਮ ਨਹੀਂ ਉਸ ਲੈਵਲ ਦਾ ਹੈਗਾ ਤੇ ਤੂੰ ਪੈਸੇ ਨਹੀਂ ਵਾਪਸ ਕੀਤੇ ਜਾਣੇ, ਮੈਂ ਤੈਨੂੰ ਇੰਨੇ ਪੈਸੇ ਨਹੀਂ ਦੇ ਸਕਦਾ। ਉਹਨੇ ਨਾ ਇਸ ਗੱਲ ਨੂੰ ਨਾ ਆਪਣੇ ਦਿਲ ਤੇ ਲਾ ਲਿਆ, ਦਿਲ ਤੇ ਲਾ ਲਿਆ ਤੇ ਉਹਨੇ ਨਾ ਜਿਹੜਾ ਮੇਰਾ ਪੰਦਰਾਂ ਸੌ ਰੁਪਈਆ ਸੀ ਨਾ ਉਹ ਵੀ ਸਟੱਕ ਕਰ ਲਿਆ। ਮੈਂ ਕੁਝ ਟਾਈਮ ਵੇਟ ਕੀਤੀ, ਮੈਂ ਨਾ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਮੇਰਾ ਪੰਦਰਾਂ ਸੌ ਰੁਪਈਆ ਮੈਨੂੰ ਦੇ ਦੇ। ਜਿਸ ਤਰ੍ਹਾਂ ਕਿ ਮੈਂ ਆਪਣੀ ਕਹਾਣੀ ਲਿਆਵਾਂ, ਉਹ ਤੇ ਰਾਜਾ ਬਣ ਗਿਆ ਸੀ, ਮੈਂ ਭਿਖਾਰੀ ਬਣ ਗਿਆ, ਕਿਉਂਕਿ ਪੰਦਰਾਂ ਸੌ ਰੁਪਈਆ ਤੇ ਮੈਂ ਆਪਣੇ ਹੱਥੀਂ ਦਿੱਤਾ ਸੀ। ਫਿਰ ਮੈਂ ਉਹਨੇ ਉਹਦੇ ਕੋਲ ਨਾ ਘਰੇ ਗਿਆ, ਮੈਂ ਉਹਨੂੰ ਜੋ ਵੀ ਕਹਿ ਸਕਦਾ ਹੈ ਵੀਰ ਜੀ, ਭਾਜੀ, ਜੋ ਵੀ ਸਤਿਕਾਰ ਦੇ ਸਕਦੇ ਉਹਦੇ ਹਿਸਾਬ ਨਾਲ ਮੈਂ ਪੁੱਛੇ। ਉਹਨੇ ਮੈਨੂੰ ਨਾ ਲਾਰਾ ਲਾਉਣਾ ਸ਼ੁਰੂ ਕਰ ਦਿੱਤਾ। ਲਾਰੇ ਵੀ ਅੱਜ ਕੱਲ ਅਜੀਬ ਆ। ਜੇ ਤੁਸੀਂ ਪੈਸੇ ਲੈਣ ਵਾਲਿਆਂ ਨਾਲੋਂ ਦੇਣ ਵਾਲੇ ਪੈਸਿਆਂ ਤੇ ਧਿਆਨ ਰੱਖੋ ਤੇ ਲਾਰੇ ਏਡੇ ਅਜੀਬ ਆ ਜਿਹੜੇ ਤੁਹਾਨੂੰ ਨਾ ਅੰਦਰ ਤੱਕ ਨਿਚੋੜ ਕੇ ਰੱਖ ਦੇਣਗੇ। ਜਿਸ ਤਰ੍ਹਾਂ ਨਿੰਬੂ ਨਹੀਂ ਆਪਾਂ ਨਿਚੋੜਨੀ ਚ ਪਾਈਦਾ ਤੇ ਨਿੰਬੂ ਨਿਚੋੜ ਦਿੰਦਾ ਸਾਰਾ ਕੁਝ, ਕੱਲਾ ਫੋਗੜ ਰਹਿ ਜਾਂਦਾ। ਸੇਮ ਹੀ ਜਿਨ੍ਹਾਂ ਤੋਂ ਆਪਾਂ ਪੈਸੇ ਲੈਣੇ ਹੁੰਦੇ, ਸੇਮ ਹੀ ਪ੍ਰੋਸੀਜਰ ਇਹ ਹੁੰਦਾ। ਜੇ ਤੇ ਇਹਨਾਂ ਨੂੰ ਤੜਕੇ ਪੁੱਛਣ ਚੱਲ ਜਾਓ ਨਾ ਸਵੇਰ ਟਾਈਮ, ਤੇ ਇਹਨਾਂ ਦਾ ਇਹਨਾਂ ਦਾ ਪਤਾ ਕੀ ਬਹਾਨਾ ਹੁੰਦਾ? ਆ ਗਿਆ ਜੇ ਕੰਜਰ, ਇਹਨੇ ਤੇ ਸਾਨੂੰ ਚਾਹ ਵੀ ਨਹੀਂ ਪੀਣ ਦਿੱਤੀ। ਤੇ ਜੇ ਸ਼ਾਮੀ ਚੱਲ ਜਾਓ, ਫਿਰ ਇਹਨੇ ਕਹਿਣਾ ਦਾ ਆ ਗਿਆ ਈ ਕੰਜਰ, ਇਹ ਤੇ ਸਾਨੂੰ ਸੌਣ ਵੀ ਨਹੀਂ ਦਿੰਦਾ। ਬੰਦਾ ਕਿਹੜੀ ਜਗ੍ਹਾ ਇਹਨੂੰ ਪੁੱਛੇ? ਜੇ ਆਪਾਂ ਇਹਨੂੰ ਗਲੀ 'ਚ ਪੁੱਛ ਲਿਆ, ਇਹਨੇ ਕਹਿਣਾ ਪੁੱਛਦਾ ਕਿਸ ਤਰ੍ਹਾਂ, ਤੇ ਜੇ ਆਪਾਂ ਇਹਨੂੰ ਘਰੇ ਪੁੱਛ ਲਿਆ ਤੇ ਫਿਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਇਹ ਕੀ ਬੋਲਦੇ ਆ। ਤੇ ਫਿਰ ਫਿਰ ਇਹ ਕੀ ਸਟੈਪ ਅੱਗੇ ਵਰਤਦੇ ਆ? ਫਿਰ ਇਹਨਾਂ ਨੇ ਨਾ ਠੱਗੀ ਦੇ ਬੜੇ ਬੜੇ ਝਾਂਸੇ ਰੱਖੇ, ਜਿਨ੍ਹਾਂ ਨੂੰ ਮੈਂ ਟੋਪੀ ਟੋਪੀ ਵਿਧੀ ਇੱਕ ਸਮਝਦਾ। ਟੋਪੀ ਵਿਧੀ ਹੁਣ ਤੁਸੀਂ ਕਹਿਣਾ ਕਿਸ ਤਰ੍ਹਾਂ ਦੀ ਆ? ਹੁਣ ਸਾਰੇ ਬੰਦੇ ਦੇ ਇਸ ਤਰ੍ਹਾਂ ਦੇ ਹੈਗੇ ਨਹੀਂਗੇ। ਹਰ ਇੱਕ ਦੇ ਨਾ ਦੋਸਤੀ ਗਰੁੱਪ ਦੇ ਵਿੱਚ ਇੱਕ ਇਦਾਂ ਦਾ ਇਨਸਾਨ ਹੁੰਦਾ ਜਿੰਨੇ ਨਾ ਜੇ ਪੰਜ ਦੋਸਤ ਆ ਤੇ ਉਹਨੇ ਪੰਜਵਾਂ ਉਹ ਆਪ ਹੋਇਆ ਤੇ ਚੌਂ ਜਣਿਆਂ ਤੋਂ ਉਹਨੇ ਪੈਸੇ ਲਏ ਹੁੰਦੇ, ਚਾਹੇ ਉਹਨੇ ਸੌ ਲਿਆ ਹੋਵੇ, ਚਾਹੇ ਹਜ਼ਾਰ ਲਿਆ ਹੋਵੇ, ਤੁਹਾਡੀ ਕਾਬਲੀਅਤ ਤੇ ਡਿਪੈਂਡ ਕਰਦਾ ਕਿ ਤੁਸੀਂ ਕਿਸ ਲੈਵਲ ਦੇ ਯਾਰਾਂ ਦੋਸਤਾਂ 'ਚ ਰਹਿੰਦੇ ਜੀ। ਫਿਰ ਉਹ ਕੀ ਕਰਦਾ? ਫਿਰ ਉਹਨੇ ਹੁਣ ਟੋਪੀ ਬਿਜ਼ਨਸ ਕਰਨਾ ਹੁੰਦਾ, ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨੇ ਮੈਨੂੰ ਕਹਿ ਤਾ ਵੀ ਰੋਮੀ ਤੂੰ ਨਾ ਦੱਸੀ ਮੈਂ ਰਾਹੁਲ ਤੋਂ ਲਏ ਪੈਸੇ। ਉਹਨੇ ਕਹਿਣਾ ਯਾਰ ਮੈਂ ਨਹੀਂ ਦੱਸਦਾ, ਤੇਰੇ ਤੇ ਮੈਨੂੰ ਟਰਸਟ ਆ। ਆਪਣੇ ਤੋਂ ਉਹਨੇ ਨਾ ਪੰਜ ਸੌ ਹਜ਼ਾਰ ਰੁਪਈਆ ਜਿਹੜਾ ਲੈ ਲੈਣਾ। ਹੁਣ ਆਪਣੀ ਟੋਪੀ ਜਿਹੜੀ ਆ ਲੱਥ ਚੁੱਕੀ, ਹੁਣ ਟੋਪੀ ਉਹਦੇ ਹੱਥ 'ਚ ਆ। ਫਿਰ ਉਹਨੇ ਕੀ ਕਰਨਾ ਹੈ? ਉਹਨੇ ਰਾਹੁਲ ਤੋਂ ਪੈਸੇ ਲੈ ਕੇ ਨਾ ਆਪਾਂ ਨੂੰ ਮੋੜ ਦੇਣੇ ਤੇ ਆਪਾਂ ਨੂੰ ਕਹਿਣਾ ਵੇਖ ਲੈ ਮੈਂ ਤੇਰੇ ਪੈਸੇ ਤੈਨੂੰ ਟਾਈਮ ਤੇ ਮੋੜ ਤੇ, ਮੇਰਾ ਵਿਹਾਰ ਵੇਖ ਲੈ ਕਿੱਡਾ ਸਾਫ਼ ਆ। ਤੇ ਉਹਨੇ ਰਾਹੁਲ ਦੇ ਦੇਣੇ ਹੋਣੇ। ਫਿਰ ਰਾਹੁਲ ਨੂੰ ਪੈਸੇ ਕਿੱਥੋਂ ਦੇਣੇ ਭਲਾ? ਉਹਨੇ ਅੰਸ਼ ਤੋਂ ਲੈ ਕੇ ਦੇ ਦੇਣੇ ਆ। ਤੇ ਇਸ ਤਰ੍ਹਾਂ ਹੀ ਨਾ ਉਹਨੇ ਚੌਂ ਜਣਿਆਂ ਦੇ ਗਰੁੱਪ ਦੇ ਵਿੱਚ ਹੀ ਤੁਹਾਡੇ ਪੈਸੇ ਤੁਹਾਨੂੰ ਇੱਕ ਦੂਜੇ ਤੋਂ ਘੁਮਾ ਘੁਮਾ ਕੇ ਦੇਈ ਜਾਣੇ ਆ ਤੇ ਦੱਸਣਾ ਨਹੀਂ ਇੱਕ ਦੂਜੇ ਨੂੰ ਕਿ ਮੇਰੇ ਤੋਂ ਫਲਾਣੇ ਬੰਦੇ ਨੇ ਪੈਸੇ ਲਏ ਆ। ਸੋ ਇਹ ਟੋਪੀ ਵਿਧੀ ਜਿਹੜੀ ਆ ਬਹੁਤ ਜ਼ਿਆਦਾ ਚੱਲਣ ਡਈ ਆ। ਹੁਣ ਮੈਂ ਮੇਨ ਕਹਾਣੀ ਵੱਲੇ ਆਉਣਾ ਕਿ ਫਿਰ ਮੇਰੇ ਨਾਲ ਕੀ ਹੋਇਆ। ਫਿਰ ਉਹਨਾਂ ਨੂੰ ਮੈਂ ਕੱਲ ਦੀ ਗੱਲ ਹੈ, ਉਹਨੂੰ ਮੈਂ ਗਲੀ 'ਚ ਪੁੱਛਿਆ, ਮੈਂ ਕਿਹਾ ਯਾਰ ਮੈਂ ਤੇਰੇ ਤੋਂ ਪੈਸੇ ਲੈਣੇ ਆ, ਤੂੰ ਮੇਰੇ ਪੈਸੇ ਜਿਹੜੇ ਮੈਨੂੰ ਪਲੀਜ਼ ਵਾਪਸ ਕਰ ਦੇ, ਮੈਂ ਕਿਹੜਾ ਤੈਨੂੰ ਵਿਆਜ ਤੇ ਦਿੱਤੇ ਆ, ਮੈਂ ਤੇਰੇ ਨਾਲ ਵਿਸ਼ਵਾਸ ਕਰਕੇ ਦਿੱਤੇ ਪੈਸੇ। ਉਹਦਾ ਜਵਾਬ ਸੁਣ ਕੇ ਤੁਸੀਂ ਸ਼ੌਕ ਹੋ ਜਾਓਗੇ। ਉਹ ਮੈਨੂੰ ਕਹਿੰਦਾ ਜਾ ਮੈਂ ਨਹੀਂ ਦੇਣੇ, ਕੀ ਕਰ ਲਏਗਾ? ਫਿਰ ਇਸ ਇਸ ਜਿਹੜੀ ਛੋਟੀ ਜਿਹੀ ਮੇਰੇ ਨਾਲ ਜਿਹੜੀ ਸਟੋਰੀ ਆ, ਇਹਦਾ ਜਿਹੜਾ ਆਪਾਂ ਇਹਦੀ ਜੇ ਇਹਦਾ ਪੂਰਾ ਨਿਚੋੜ ਕੱਢ ਕੇ ਤੇ ਨਿਚੋੜ ਪਤਾ ਕੀ ਨਿਕਲਦਾ ਵਾ? ਨਿਚੋੜ ਇਹ ਨਿਕਲਦਾ ਕਿ ਮੈਂ ਮੈਂ ਕਹਿੰਦਾ ਕਿ ਜਿਸ ਤਰ੍ਹਾਂ ਇਨਸਾਨ ਦੀਆਂ ਪੰਜੀ ਉਂਗਲਾਂ ਨਹੀਂ ਨਾ ਇੱਕੋ ਜਿਹੀਆਂ, ਉਸ ਤਰ੍ਹਾਂ ਸਾਰੇ ਇਨਸਾਨ ਵੀ ਨਹੀਂ ਇੱਕੋ ਜਿਹੇ। ਤੇ ਵਿਸ਼ਵਾਸ ਹੈ ਨਾ ਜਿਹੜਾ ਵਿਸ਼ਵਾਸ, ਉਹ ਗਿਣ ਲਓ ਕਿ ਇੱਕ ਜਿਸ ਤਰ੍ਹਾਂ ਮੱਕੜੀ ਦਾ ਜਾਲਾ ਨਹੀਂ ਹੁੰਦਾ, ਮੱਕੜੀ ਦਾ ਜਾਲਾ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਵਾ। ਉਹ ਵੇਖੋ ਤਾਰਾਂ ਕਿੱਡੀਆਂ ਬਰੀਕ ਹੁੰਦੀਆਂ ਤੇ ਜਦੋਂ ਆਪਾਂ ਦੂਰੋਂ ਵੇਖਦੇ ਹਾਂ ਤਾਂ ਆਪਾਂ ਨੂੰ ਲੱਗਦਾ ਜਿਵੇਂ ਬੜੀ ਮਜ਼ਬੂਤ ਤਾਰ ਹੁੰਦੀ, ਤਾਂ ਆਪਾਂ ਨੂੰ ਹੱਥ ਲਾਉਣੇ ਤੇ ਟੁੱਟ ਜਾਂਦੀ ਹੈ। ਸੇਮ ਹੀ ਵਿਸ਼ਵਾਸ ਆ। ਆਪਾਂ ਜਿਹੜੇ ਆ ਲੋਕਾਂ ਨੂੰ ਜੋੜ ਬੜੀ ਮੁਸ਼ਕਲ ਸਕਦੇ ਆ ਤੇ ਤੋੜ ਇੱਕ ਸਕਿੰਟ 'ਚ ਸਕਦੇ ਆ। ਸੋ ਪਲੀਜ਼ ਜਿਨ੍ਹਾਂ ਦਾ ਵੀ ਜਿਨ੍ਹਾਂ ਨਾਲ ਵੀ ਤੁਹਾਨੂੰ ਪਿਆਰ ਆ ਜਾਂ ਵਿਸ਼ਵਾਸ ਆ, ਕੋਸ਼ਿਸ਼ ਕਰੋ ਉਹਨਾਂ ਦਾ ਵਿਸ਼ਵਾਸ ਨਾ ਤੋੜੋ, ਕਿਉਂਕਿ ਜਿਸ ਤਰ੍ਹਾਂ ਸਾਰੀਆਂ ਚੀਜ਼ਾਂ ਆਪਣੇ ਕੋਲ ਲਾਈਫ ਟਾਈਮ ਨਹੀਂ ਹੁੰਦੀਆਂ, ਲਾਈਫ ਟਾਈਮ ਕੁਝ ਵੀ ਨਹੀਂਗਾ। ਲਾਈਫ ਟਾਈਮ ਤੁਹਾਡਾ ਜਿਸ ਤਰ੍ਹਾਂ ਮਾਂ ਪਿਓ, ਭੈਣ ਭਰਾ, ਹਰ ਇੱਕ ਚੀਜ਼ ਸਮੇਂ ਦੇ ਹਿਸਾਬ ਨਾਲ ਜਿਹੜੀ ਆਪਣੇ ਕੋਲੋਂ ਦੂਰ ਹੋ ਜਾਂਦੀ, ਬਹੁਤੀ ਨੇੜੇ ਨਹੀਂ ਰਹਿੰਦੀ। ਇਸ ਤਰ੍ਹਾਂ ਹੀ ਵਿਸ਼ਵਾਸ ਆ, ਕੋਸ਼ਿਸ਼ ਕਰੋ ਕਿ ਵਿਸ਼ਵਾਸ ਨੂੰ ਨਾ ਤੋੜੋ। ਅੱਜ ਵਾਲੀ ਵੀਡੀਓ ਜੇ ਤੁਹਾਨੂੰ ਥੋੜੀ ਬਹੁਤੀ ਵੀ ਇਨਫੋਰਮੇਸ਼ਨਲ ਲੱਗੀ ਆ, ਸੋ ਪਲੀਜ਼ ਵੀਡੀਓ ਨੂੰ LIKE ਕਰ ਦਿਓ ਜੇ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਜੇ ਤੇ CHANNEL ਨੂੰ SUBSCRIBE ਕਰ ਦਿਓ ਜੇ, ਕਿਉਂਕਿ ਮੈਨੂੰ ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਪਲੀਜ਼ ਵੀਡੀਓ ਨੂੰ ਪੂਰਾ ਦੇਖਣ ਵਾਸਤੇ ਤੁਹਾਡਾ ਧੰਨਵਾਦ। ਸੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।